ਪੌਂਗ ਡੈਮ ਦੇ ਪਾਣੀ ਦਾ ਪੱਧਰ। ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਕਾਂਗੜਾ ਜ਼ਿਲ੍ਹੇ ਦੇ ਪੌਂਗ ਡੈਮ ਦੇ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਇਸ ਕਾਰਨ ਬੀਬੀਐਮਬੀ ਦੇ ਵੱਲੋਂ ਅੱਜ ਬੁੱਧਵਾਰ ਸ਼ਾਮ 5 ਵਜੇ ਪਾਣੀ ਛੱਡਿਆ ਜਾਵੇਗਾ। ਟਰਬਾਈਨ ਅਤੇ ਸਪਿਲਵੇ ਰਾਹੀਂ 23,300 ਕਿਊਸਿਕ ਪਾਣੀ ਛੱਡਿਆ ਜਾਵੇਗਾ। ਝੀਲ ਦੇ ਵਿੱਚ ਪਾਣੀ ਦਾ ਪੱਧਰ 1370 ਫੁੱਟ ਤੱਕ ਪਹੁੰਚ ਗਿਆ ਹੈ। ਡੈਮ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਉੱਤੇ ਹੈ। ਬੀਬੀਐਮਬੀ ਪਾਣੀ ਉਦੋਂ ਛੱਡਦਾ ਹੈ ਜਦੋਂ ਪਾਣੀ ਦਾ ਪੱਧਰ 1360 ਫੁੱਟ ਤੱਕ ਪਹੁੰਚਦਾ ਹੈ। ਇਸ ਸਾਲ ਇਹ ਅੰਕੜਾ 1370 ਫੁੱਟ ਤੱਕ ਪਹੁੰਚ ਗਿਆ ਹੈ। ਝੀਲ ਦੇ ਵਿੱਚ 7370 ਕਿਊਸਿਕ ਪਾਣੀ ਆ ਰਿਹਾ ਹੈ ਅਤੇ ਟਰਬਾਈਨਾਂ ਰਾਹੀਂ 18,386 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਝੀਲ ਦੇ ਵਿੱਚ 1410 ਫੁੱਟ ਤੱਕ ਪਾਣੀ ਸਟੋਰ ਕਰਨ ਦੀ ਸਮਰੱਥ ਹੈ। ਇਸ ਸੰਬੰਧੀ ਬੀਬੀਐਮਬੀ ਨੇ ਡੀਸੀ ਕਾਂਗੜਾ, ਐਸਡੀਐਮ ਫਤਿਹਪੁਰ, ਜਵਾਲੀ, ਇੰਦੋਰਾ, ਡੇਰਾ ਨੂਰਪੁਰ, ਤਹਿਸੀਲਦਾਰ ਇੰਦੋਰਾ, ਫਤਿਹਪੁਰ ਅਤੇ ਸ਼ਾਹਨਗਰ ਡਿਵੀਜ਼ਨ ਦੇ ਕਾਰਜਕਾਰੀ ਇੰਜੀਨੀਅਰਸ ਨੂੰ ਪੱਤਰ ਰਾਹੀਂ ਸੂਚਿਤ ਕੀਤਾ ਹੈ। ਐਸਡੀਐਮ ਫਤਿਹਪੁਰ ਵਿਸ਼ਰੂਤ ਭਾਰਤੀ ਨੇ ਕਿਹਾ ਹੈ ਕਿ ਪਾਣੀ ਛੱਡਣ ਤੋਂ ਪਹਿਲਾਂ ਹੇਠਲੇ ਖੇਤਰ ਦੇ ਲੋਕਾਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਐਸਡੀਐਮ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਲੋਕਾਂ ਨੂੰ ਬੇਲੋੜੀ ਯਾਤਰਾ ਤੋਂ ਬਚਣ, ਜ਼ਮੀਨ ਖਿਸਕਣ ਵਾਲੇ ਖੇਤਰਾਂ ਤੋਂ ਦੂਰੀ ਬਣਾਈ ਰੱਖਣ ਅਤੇ ਦਰਿਆਵਾਂ ਅਤੇ ਨਾਲਿਆਂ ਦੇ ਅਤੇ ਕੰਢਿਆਂ ਦੇ ਨੇੜੇ ਨਾ ਜਾਣ ਦੀ ਹਦਾਇਤ ਜਾਰੀ ਕੀਤੀ ਗਈ ਹੈ। ਐਮਰਜੈਂਸੀ ਦੀ ਸਥਿਤੀ ਦੇ ਵਿੱਚ ਲੋਕਾਂ ਨੂੰ ਪੰਚਾਇਤ ਸਕੱਤਰ, ਪਟਵਾਰੀ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਸੰਪਰਕ ਕਰਨਾ ਚਾਹੀਦਾ ਹੈ।
देखिए, हम लगातार मानसून सीज़न में सारे डैम्स इंक्लूडिंग पौंग डैम के लेवल को लगातार मॉनिटर करते हैं और लगातार तालमेल बना के रखते हैं, चाहे वो भाखड़ा ब्यास मैनेजमेंट बोर्ड है, चाहे वो पंजाब गवर्नमेंट का फ्लड कंट्रोल और ड्रेनेज डिपार्टमेंट है। मैं बताना चाहूँगी कि भाखड़ा ब्यास मैनेजमेंट बोर्ड की तरफ से हमें ये जानकारी प्राप्त हुई है कि पौंग डैम के फ्लड गेट्स खोलकर 19,000 के करीब क्यूसेक पानी जो है रिलीज़ करने वाले हैं। लेकिन मैं साथ ही ये भी बताना चाहूँगी और सभी को ये अलर्ट करना चाहूँगी कि इसमें कोई घबराने वाली बात नहीं है। ये एक रूटीन, जैसे कि फ्लड सीज़न में मेजर्स भाखड़ा ब्यास मैनेजमेंट बोर्ड की तरफ से लिए जाते हैं, उसी का ये पार्ट है। और हम लगातार district administration, flood control department के साथ साथ हर संभव प्रयास कर रहे हैं कि कहीं पर भी कोई इमरजेंसी की स्थिति ना आने दी जाए। और इस समय मैं सबको आश्वासित करती हूँ कि किसी तरह की इमरजेंसी के हालात भी नहीं हैं। हम फिर भी एहतियात के तौर पर एसडीएम मुकेरियां और एसडीएम दसूहा को अलर्ट कर रहे हैं ताकि वो जो भी पिंड, जो भी गांव इस एरिया के आसपास पड़ते हैं, पिछले सालों में जहां पर कोई भी फ्लडिंग की समस्या आई थी, वहां पर हम फिर भी लोगों को आगे आने वाले समय में अलर्ट रहने के लिए, पूरी तरह की प्रिपेयर्डनेस रखने के लिए हम सूचित भी करेंगे और उनको अलर्ट भी करेंगे। कल को अगर हमें कहीं पर ऐसी सिचुएशन पैदा होती है कि हमें किसी को इवैक्यूएशन किसी विलेजेस की करनी पड़ती है, तो उसके लिए प्रॉपर जो है facilities, medical facilities, evacuation arrangements, toilets, खाने का प्रबंध, वो सारा जो है ज़िला प्रशासन और एसडीएम्स ने अपने तौर पर किया हुआ है और सारे डिपार्टमेंट्स के साथ तालमेल हमारा लगातार चल रहा है। तो मैं फिर एक बारी सारे होशियारपुर के निवासियों को यही संदेश देना चाहती हूँ कि इस समय कोई भी घबराने वाली बात नहीं है और ज़िला प्रशासन लगातार सिचुएशन को मॉनिटर कर रहा है। धन्यवाद।
ਦੂਜੇ ਪਾਸੇ ਕਾਂਗੜਾ ਜ਼ਿਲ੍ਹੇ ਦੇ ਵਿੱਚ ਭਾਰੀ ਮੀਂਹ ਕਾਰਨ ਭਾਰੀ ਜ਼ਮੀਨ ਖਿਸਕਣ ਕਾਰਨ ਪਠਾਨਕੋਟ ਮੰਡੀ ਰਾਸ਼ਟਰੀ ਰਾਜਮਾਰਗ ਰਾਤ ਭਰ ਬੰਦ ਰਿਹਾ। ਇਸ ਦੌਰਾਨ ਸੜਕ ਦੇ ਦੋਵੇਂ ਪਾਸੇ ਵਾਹਨਾਂ ਦੀਆਂ ਕਤਾਰਾਂ ਲੱਗ ਗਈਆਂ। ਕਾਂਗੜਾ ਤੋਂ ਪਠਾਨਕੋਟ ਜਾਣ ਵਾਲੇ ਵਾਹਨਾਂ ਨੂੰ ਸਨੌਲ ਚੌਂਕ ਤੋਂ 42 ਮੀਲ ਵੱਲ ਮੋੜ ਦਿੱਤਾ ਗਿਆ। ਪਠਾਨਕੋਟ ਤੋਂ ਆਉਣ ਵਾਲੇ ਵਾਹਨਾਂ ਦੇ ਲਈ ਵੀ ਇਹੀ ਪ੍ਰਬੰਧ ਕੀਤਾ ਗਿਆ ਸੀ। ਸਵੇਰੇ ਸੜਕ ਬਹਾਲ ਕਰ ਦਿੱਤੀ ਗਈ ਹੈ ਅਤੇ ਹੁਣ ਵਾਹਨਾਂ ਦੀ ਆਵਾਜਾਈ ਸੁਚਾਰੂ ਹੈ। ਧਰਮਸ਼ਾਲਾ ਨੇੜੇ ਦਾਦੀ ਦੇ ਵਿੱਚ ਬਿਜਲੀ ਦੀਆਂ ਤਾਰਾਂ ਉੱਤੇ ਇੱਕ ਦਰਖਤ ਡਿੱਗਣ ਕਾਰਨ ਧਰਮਸ਼ਾਲਾ ਖੇਤਰ ਦੀ ਬਿਜਲੀ ਵੀ ਕੱਟ ਦਿੱਤੀ ਗਈ ਹੈ। ਪੌਂਗ ਡੈਮ ਦੇ ਪਾਣੀ ਦਾ ਪੱਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਕਾਂਗੜਾ ਜ਼ਿਲ੍ਹੇ ਦੇ ਪੌਂਗ ਡੈਮ ਦੇ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਇਸ ਕਾਰਨ ਬੀਬੀਐਮਬੀ ਦੇ ਵੱਲੋਂ ਅੱਜ ਬੁੱਧਵਾਰ ਸ਼ਾਮ 5 ਵਜੇ ਪਾਣੀ ਛੱਡਿਆ ਜਾਵੇਗਾ। ਟਰਬਾਈਨ ਅਤੇ ਸਪਿਲਵੇ ਰਾਹੀਂ 23,300 ਕਿਊਸਿਕ ਪਾਣੀ ਛੱਡਿਆ ਜਾਵੇਗਾ। ਝੀਲ ਦੇ ਵਿੱਚ ਪਾਣੀ ਦਾ ਪੱਧਰ 1370 ਫੁੱਟ ਤੱਕ ਪਹੁੰਚ ਗਿਆ ਹੈ। ਡੈਮ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਉੱਤੇ ਹੈ। ਬੀਬੀਐਮਬੀ ਪਾਣੀ ਉਦੋਂ ਛੱਡਦਾ ਹੈ ਜਦੋਂ ਪਾਣੀ ਦਾ ਪੱਧਰ 1360 ਫੁੱਟ ਤੱਕ ਪਹੁੰਚਦਾ ਹੈ। ਇਸ ਸਾਲ ਇਹ ਅੰਕੜਾ 1370 ਫੁੱਟ ਤੱਕ ਪਹੁੰਚ ਗਿਆ ਹੈ। ਝੀਲ ਦੇ ਵਿੱਚ 7,4370 ਕਿਊਸਿਕ ਪਾਣੀ ਆ ਰਿਹਾ ਹੈ ਅਤੇ ਟਰਬਾਈਨਾਂ ਰਾਹੀਂ 18,386 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਝੀਲ ਦੇ ਵਿੱਚ 1410 ਫੁੱਟ ਤੱਕ ਪਾਣੀ ਸਟੋਰ ਕਰਨ ਦੀ ਸਮਰੱਥ ਹੈ। ਇਸ ਸੰਬੰਧੀ ਬੀਬੀਐਮਬੀ ਨੇ ਡੀਸੀ ਕਾਂਗੜਾ, ਐਸਡੀਐਮ ਫਤਿਹਪੁਰ, ਜਵਾਲੀ, ਇੰਦੋਰਾ, ਡੇਰਾ ਨੂਰਪੁਰ, ਤਹਿਸੀਲਦਾਰ ਇੰਦੋਰਾ, ਫਤਿਹਪੁਰ ਅਤੇ ਸ਼ਾਹਨਗਰ ਡਿਵੀਜ਼ਨ ਦੇ ਕਾਰਜਕਾਰੀ ਇੰਜੀਨੀਅਰਸ ਨੂੰ ਪੱਤਰ ਰਾਹੀਂ ਸੂਚਿਤ ਕੀਤਾ ਹੈ। ਐਸਡੀਐਮ ਫਤਿਹਪੁਰ ਵਿਸ਼ਰੂਤ ਭਾਰਤੀ ਨੇ ਕਿਹਾ ਹੈ ਕਿ ਪਾਣੀ ਛੱਡਣ ਤੋਂ ਪਹਿਲਾਂ ਹੇਠਲੇ ਖੇਤਰ ਦੇ ਲੋਕਾਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਐਸਡੀਐਮ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਲੋਕਾਂ ਨੂੰ ਬੇਲੋੜੀ ਯਾਤਰਾ ਤੋਂ ਬਚਣ, ਜ਼ਮੀਨ ਖਿਸਕਣ ਵਾਲੇ ਖੇਤਰਾਂ ਤੋਂ ਦੂਰੀ ਬਣਾਈ ਰੱਖਣ ਅਤੇ ਦਰਿਆਵਾਂ ਅਤੇ ਨਾਲਿਆਂ ਦੇ ਅਤੇ ਕੰਢਿਆਂ ਦੇ ਨੇੜੇ ਨਾ ਜਾਣ ਦੀ ਹਦਾਇਤ ਜਾਰੀ ਕੀਤੀ ਗਈ ਹੈ। ਐਮਰਜੈਂਸੀ ਦੀ ਸਥਿਤੀ ਦੇ ਵਿੱਚ ਲੋਕਾਂ ਨੂੰ ਪੰਚਾਇਤ ਸਕੱਤਰ, ਪਟਵਾਰੀ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਸੰਪਰਕ ਕਰਨਾ ਚਾਹੀਦਾ ਹੈ।
देखिए, हम लगातार मानसून सीज़न में सारे डैम्स इंक्लूडिंग पौंग डैम के लेवल को लगातार मॉनिटर करते हैं और लगातार तालमेल बना के रखते हैं, चाहे वो भाखड़ा ब्यास मैनेजमेंट बोर्ड है, चाहे वो पंजाब गवर्नमेंट का फ्लड कंट्रोल और ड्रेनेज डिपार्टमेंट है। मैं बताना चाहूँगी कि भाखड़ा ब्यास मैनेजमेंट बोर्ड की तरफ से हमें ये जानकारी प्राप्त हुई है कि पौंग डैम के फ्लड गेट्स खोलकर 19,000 के करीब क्यूसेक पानी जो है रिलीज़ करने वाले हैं। लेकिन मैं साथ ही ये भी बताना चाहूँगी और सभी को ये अलर्ट करना चाहूँगी कि इसमें कोई घबराने वाली बात नहीं है। ये एक रूटीन, जैसे कि फ्लड सीज़न में मेजर्स भाखड़ा ब्यास मैनेजमेंट बोर्ड की तरफ से लिए जाते हैं, उसी का ये पार्ट है। और हम लगातार district administration, flood control department के साथ साथ हर संभव प्रयास कर रहे हैं कि कहीं पर भी कोई इमरजेंसी की स्थिति ना आने दी जाए। और इस समय मैं सबको आश्वासित करती हूँ कि किसी तरह की इमरजेंसी के हालात भी नहीं हैं। हम फिर भी एहतियात के तौर पर एसडीएम मुकेरियां और एसडीएम दसूहा को अलर्ट कर रहे हैं ताकि वो जो भी पिंड, जो भी गांव इस एरिया के आसपास पड़ते हैं, पिछले सालों में जहां पर कोई भी फ्लडिंग की समस्या आई थी, वहां पर हम फिर भी लोगों को आगे आने वाले समय में अलर्ट रहने के लिए, पूरी तरह की प्रिपेयर्डनेस रखने के लिए हम सूचित भी करेंगे और उनको अलर्ट भी करेंगे। कल को अगर हमें कहीं पर ऐसी सिचुएशन पैदा होती है कि हमें किसी को इवैक्यूएशन किसी विलेजेस की करनी पड़ती है, तो उसके लिए प्रॉपर जो है facilities, medical facilities, evacuation arrangements, toilets, खाने का प्रबंध, वो सारा जो है ज़िला प्रशासन और एसडीएम ने अपने तौर पर किया हुआ है और सारे डिपार्टमेंट्स के साथ तालमेल हमारा लगातार चल रहा है। तो मैं फिर एक बारी सारे होशियारपुर के निवासियों को यही संदेश देना चाहती हूँ कि इस समय कोई भी घबराने वाली बात नहीं है और ज़िला प्रशासन लगातार सिचुएशन को मॉनिटर कर रहा है। धन्यवाद।
ਦੂਜੇ ਪਾਸੇ ਕਾਂਗੜਾ ਜ਼ਿਲ੍ਹੇ ਦੇ ਵਿੱਚ ਭਾਰੀ ਮੀਂਹ ਕਾਰਨ ਭਾਰੀ ਜ਼ਮੀਨ ਖਿਸਕਣ ਕਾਰਨ ਪਠਾਨਕੋਟ ਮੰਡੀ ਰਾਸ਼ਟਰੀ ਰਾਜਮਾਰਗ ਰਾਤ ਭਰ ਬੰਦ ਰਿਹਾ। ਇਸ ਦੌਰਾਨ ਸੜਕ ਦੇ ਦੋਵੇਂ ਪਾਸੇ ਵਾਹਨਾਂ ਦੀਆਂ ਕਤਾਰਾਂ ਲੱਗ ਗਈਆਂ। ਕਾਂਗੜਾ ਤੋਂ ਪਠਾਨਕੋਟ ਜਾਣ ਵਾਲੇ ਵਾਹਨਾਂ ਨੂੰ ਸਨੌਲ ਚੌਂਕ ਤੋਂ 42 ਮੀਲ ਵੱਲ ਮੋੜ ਦਿੱਤਾ ਗਿਆ। ਪਠਾਨਕੋਟ ਤੋਂ ਆਉਣ ਵਾਲੇ ਵਾਹਨਾਂ ਦੇ ਲਈ ਵੀ ਇਹੀ ਪ੍ਰਬੰਧ ਕੀਤਾ ਗਿਆ ਸੀ। ਸਵੇਰੇ ਸੜਕ ਬਹਾਲ ਕਰ ਦਿੱਤੀ ਗਈ ਹੈ ਅਤੇ ਹੁਣ ਵਾਹਨਾਂ ਦੀ ਆਵਾਜਾਈ ਸੁਚਾਰੂ ਹੈ। ਧਰਮਸ਼ਾਲਾ ਨੇੜੇ ਦਾਦੀ ਦੇ ਵਿੱਚ ਬਿਜਲੀ ਦੀਆਂ ਤਾਰਾਂ ਉੱਤੇ ਇੱਕ ਦਰਖਤ ਡਿੱਗਣ ਕਾਰਨ ਧਰਮਸ਼ਾਲਾ ਖੇਤਰ ਦੀ ਬਿਜਲੀ ਵੀ ਕੱਟ ਦਿੱਤੀ ਗਈ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।